ਸਾਥੀਓ, ਨਕੋਦਰ ਤੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਡੇਰਾ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦੇ ਦਰਬਾਰ ਤੇ ਜਿਹੜਾ ਮੇਲਾ, ਸਾਲਾਨਾ ਮੇਲਾ ਜਿਹੜਾ ਹੋਣ ਜਾ ਰਿਹਾ ਜੀ ਅਠਾਰਾਂ ਉੱਨੀ ਵੀਹ ਦਾ। ਅੱਜ ਮਹਿੰਦੀ ਦੀ ਰਸਮ ਸੀਗੀ ਤੇ ਸੰਗਤ ਵੱਡੀ ਗਿਣਤੀ ਵਿੱਚ ਪਹੁੰਚੀ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਦਰਬਾਰ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦੇ ਤੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਸੰਗਤ ਜੀ। ਭਾਰੀ ਜਿਹੜਾ ਮੇਲਾ, ਵੱਡੀ ਗਿਣਤੀ ਵਿੱਚ ਸੰਗਤ ਜਿਹੜੀ ਹੈ ਪਹੁੰਚ ਰਹੀ ਹੈ। ਬਹੁਤ ਸ਼ਰਧਾ ਹੈ ਔਰ ਵਿਸ਼ਵ ਦੇ ਵਿੱਚ ਪ੍ਰਸਿੱਧ ਹੈ ਇਹ ਦਰਬਾਰ, ਬਾਪੂ ਲਾਲ ਬਾਦਸ਼ਾਹ ਦਰਬਾਰ। ਸੰਗਤਾਂ ਬਹੁਤ ਹੀ ਸ਼ਰਧਾ ਦੇ ਨਾਲ ਪੂਰੇ ਵਿਸ਼ਵ ਦੇ ਕੋਨੇ-ਕੋਨੇ ਤੋਂ ਇੱਥੇ ਆਉਂਦੀਆਂ ਹਨ ਔਰ ਨਤਮਸਤਕ ਹੁੰਦੀਆਂ, ਤੁਸੀਂ ਦੇਖ ਸਕਦੇ ਹੋ। ਔਰ ਅਠਾਰਾਂ ਉੱਨੀ ਵੀਹ ਦਾ ਪ੍ਰੋਗਰਾਮ ਹੈ ਜੀ, ਮੇਲਾ ਇੱਥੇ, ਤੇ ਪੂਰੀਆਂ ਤਿਆਰੀਆਂ ਜਿਹੜੀਆਂ ਉਹਦੀਆਂ ਕਰ ਲਈਆਂ ਗਈਆਂ, ਤੁਸੀਂ ਦੇਖ ਸਕਦੇ ਹੋ। ਅੱਜ ਮਹਿੰਦੀ ਦੀ ਜਿਹੜੀ ਰਸਮ ਸੀਗੀ, ਸੰਗਤਾਂ ਵੱਲੋਂ ਮਹਿੰਦੀ ਲਗਾਈ ਗਈ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੂੰ। ਸੋਹਣਾ ਦਰਬਾਰ ਹੈ ਸੰਗਤ ਜੀ। ਵਿਸ਼ਵ ਪ੍ਰਸਿੱਧ ਹੈ ਜੀ ਇਹ ਡੇਰਾ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦਾ, ਨਕੋਦਰ ਵਿਖੇ ਆ ਔਰ ਲੋਕ ਦੇਸਾਂ ਪਰਦੇਸਾਂ ਤੋਂ ਇੱਥੇ ਆਉਂਦੇ ਆ। ਤੇ ਅੱਜ ਸਤਾਰਾਂ ਤਰੀਕ ਹੈ ਜੀ, ਸਤਾਰਾਂ ਜੁਲਾਈ, ਮਹਿੰਦੀ ਦੀ ਅੱਜ ਸੀਗੀ, ਮਹਿੰਦੀ ਦੀ ਰਸਮ ਕੀਤੀ ਗਈ ਹੈ ਤੇ ਅਠਾਰਾਂ ਉੱਨੀ ਵੀਹ ਦਾ ਮੇਲਾ ਜੀ। ਆਓ ਆਓ, ਦੇਖੋ ਸਾਥੀਓ, ਸੰਗਤਾਂ ਸ਼ਰਧਾ ਨਾਲ ਆਉਂਦੀਆਂ। ਕੁਛ ਬੋਲਣਾ ਚਾਹੁੰਦੇ ਕੁਛ?